ਤੁਹਾਨੂੰ ਆਪਣਾ ਕੰਮ, ਤੁਸੀਂ ਡਿਊਟੀ ਕਰਨ ਆਏ, ਤਾਂ ਡਿਊਟੀ ਕਰੋ।
ਇਹ ਸਰ ਕਿਹੜੇ ਸਬੰਧ ਦੇ ਵਿੱਚ ਹੈ ਜਿਹੜਾ ਅੱਜ ਮਤਲਬ ਚੰਡੀਗੜ੍ਹ ਨਹੀਂ ਜਾਣ ਦੇਣਾ, ਹਾਊਸ ਅਰੈਸਟ ਜਾਂ ਹੋਰ ਹਿਸਾਬ ਨਾਲ?
ਨਹੀਂ ਨਹੀਂ, ਅਸੀਂ ਤਾਂ ਲਾਅ ਐਂਡ ਆਰਡਰ ਜਿਹੜਾ ਹੈਗਾ ਉਹਨੂੰ ਮੇਨਟੇਨ ਕਰਨ ਵਾਸਤੇ ਇੱਥੇ ਆਏ ਹਾਂ। ਸਾਡਾ ਕਿਸੇ ਨਾਲ ਕੋਈ ਅਸੀਂ ਜਿਹੜੀ ਹੈਗੀ ਸਾਡਾ ਨਾਕਾ ਪੁਆਇੰਟ ਜੇਠੂਕੇ ਲੱਗਿਆ ਹੋਇਆ ਤੇ ਅਸੀਂ ਜਿਹੜੇ ਹੈਗੇ ਏਰੀਆ ਦੇ ਵਿੱਚ ਜਿਹੜੀ ਸਾਡੀ ਟੀਮਾਂ ਲਗਾਈਆਂ ਹੋਈਆਂ ਨੇ, ਅਸੀਂ ਲੋਕਾਂ ਨੂੰ ਇਹੀ ਅਪੀਲ ਕਰ ਰਹੇ ਹਾਂ ਵੀ ਜਿਹੜੇ ਪੁਲਿਸ ਨੂੰ ਆਪਣੀ ਡਿਊਟੀ ਕਰਨ ਦਿੱਤੀ ਜਾਵੇ, ਡਿਊਟੀ ਦੇ ਵਿੱਚ ਜਿਹੜਾ ਹੈਗਾ ਕੋਈ ਵਿਘਨ ਨਾ ਪਾਇਆ ਜਾਵੇ।
ਨਹੀਂ, ਤੁਹਾਨੂੰ ਕੋਈ ਜਾਣਕਾਰੀ ਮਿਲੀ ਸੀ ਵੀ ਪਿੰਡ ਦੇ ਵਿੱਚ ਲਾਅ ਐਂਡ ਆਰਡਰ ਖਰਾਬ?
ਨਹੀਂ, ਅਸੀਂ ਤਾਂ ਆਪਣੀ ਡਿਊਟੀ ਕਰ ਰਹੇ ਹਾਂ। It's Bathinda district ਦੀ ਹੱਦ ਵਿੱਚ ਹੈਗਾ। ਅਸੀਂ ਇਹਨੂੰ ਇਹ ਕੋਈ ਬੰਦਾ ਡਿਸਾਈਡ ਥੋੜੀ ਕਰੂਗਾ ਵੀ ਅਸੀਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਅਸੀਂ ਤਾਂ ਆਪਣੇ ਰੋਡ ਦੇ ਉੱਪਰ ਜਾ ਰਹੇ ਹਾਂ, ਮੇਨ ਰੋਡ ਹੈ, ਇਹ ਪਬਲਿਕ ਰਸਤਾ ਹੈਗਾ ਤੇ ਪਬਲਿਕ ਨੂੰ ਵੈਸੇ ਹੀ ਕੋਈ ਨਹੀਂ ਰੋਕ ਸਕਦਾ।
ਜੀ।
ਪਬਲਿਕ ਨੂੰ ਸਰ, ਤੁਸੀਂ ਪਬਲਿਕ ਨੂੰ ਕਿਉਂ ਰੋਕਦੇ ਹੋ ਫਿਰ? ਇਹ ਰਸਤੇ ਪਬਲਿਕ ਵਾਸਤੇ ਵੀ ਉਨੇ ਹੀ ਵੈਲਿਡ ਨੇ ਜਿੰਨੇ ਪ੍ਰਸ਼ਾਸਨ ਵਾਸਤੇ ਹੈ। ਜੇ ਇੱਥੇ ਕੋਈ ਹਰਕਤ ਕਰਦਾ ਹੈ ਬੰਦਾ
ਨਹੀਂ, ਅਸੀਂ ਤਾਂ ਕਿਸੇ ਨਾਲ ਲੜਨ ਹੀ ਨਹੀਂ ਆਏ ਜਨਾਬ, ਅਸੀਂ ਡਿਊਟੀ ਤਾਂ ਕਰਨੀ ਹੁਣ।
ਨਹੀਂ ਸਰ, ਤੁਹਾਡੀ ਡਿਊਟੀ ਤੁਹਾਡੀ ਅਸੀਂ ਮੰਨ ਲਿਆ, ਤੁਹਾਡਾ ਨਾਕਾ ਜੇਠੂਕੇ ਹੈਗਾ, ਤੁਸੀਂ ਜੇਠੂਕੇ ਜਾ ਕੇ ਨਾਕਾ ਲਾਓ, ਅਸੀਂ ਉੱਥੇ ਆਵਾਂਗੇ, ਰੋਕ ਲਿਓ ਜੀ ਸਦਕੇ ਰੋਕੋ।
ਅਸੀਂ ਤੁਹਾਨੂੰ ਰੋਕਣ ਨਹੀਂ ਆਏ, ਅਸੀਂ ਤੁਹਾਨੂੰ ਰੋਕਣ ਨਹੀਂ ਆਏ ਜਨਾਬ।
ਨਹੀਂ ਸਰ, ਥਾਂ ਥਾਂ ਰੋਕੀ ਜਾਂਦੇ, ਉਧਰ ਘੜੇਲੀ ਨਾਕੇ ਲਾ ਛੱਡਿਆ ਜੀ, ਉਧਰੋਂ ਜੇਠੂਕੇ ਲਾ ਛੱਡਿਆ, ਅਸੀਂ ਪਿੰਡ ਦੇ ਵਿੱਚ ਕਿਵੇਂ ਬਾਹਰ ਨਹੀਂ ਜਾ ਸਕਣਾ?
ਇਹੀ ਗੱਲ ਆ।
ਕੋਈ ਜ਼ਰੂਰੀ ਨਹੀਂਗਾ ਹੈਗਾ ਵੀ ਅਸੀਂ ਧਰਨੇ 'ਚ ਹੀ ਜਾਣਾ ਹੈ, ਆਮ ਲੋਕਾਂ ਨੇ ਵੀ ਬਾਹਰ ਜਾਣਾ ਹੈ।
ਠੀਕ ਹੈ ਗੱਲ।
ਲੜਨ ਨਹੀਂ ਆਏ ਅਸੀਂ। ਅਸੀਂ ਆਪਣਾ ਕੰਮ ਕਰ ਰਹੇ ਹਾਂ।
ਜਿਹੜੀ ਗੱਲ ਲੱਗੇ ਉਹਦੇ ਵਿੱਚ ਮੁਰਗੇ ਨੇ ਵੀ ਫਸਣਾ ਤੇ ਬੱਕਰੇ ਨੇ ਵੀ।
ਹੋਰ ਫਿਰ ਇਹ ਦਵਾਈ ਹੈਗਾ ਲੋਕਾਂ ਤੇ, ਦਵਾਈ ਹੈਗਾ, ਇੰਨੀਆਂ ਗੱਡੀਆਂ ਭਰ ਭਰ ਆ ਰਹੇ ਹੋ ਤੁਸੀਂ, ਲੋਕਾਂ ਸਾਹਮਣੇ ਆ ਰਹੇ ਹੋ, ਇੰਨੀਆਂ ਇੰਨੀਆਂ ਗੱਡੀਆਂ ਭਰ ਭਰ। ਦਵਾਈ ਹੈ। ਇਹ ਲੋਕਾਂ ਤੇ ਪ੍ਰੈਸ਼ਰ ਬਣਾ ਰਹੇ ਹੋ ਤੁਸੀਂ ਵੀ ਇੱਥੋਂ ਨਿਕਲਣ ਨਾ। ਮੈਨੂੰ ਤਾਂ
ਇਹ ਜਿੰਨਾ ਪ੍ਰੈਸ਼ਰ ਬਣਾਉਂਗੇ ਉਹਨਾਂ ਉਹਨਾਂ ਵੱਧ ਇਹ ਭੁਲੇਖੇ 'ਚ ਨਾ ਰਹਿ ਜਾਓ ਐਸਐਸਪੀ ਸਾਹਿਬ, ਭੁਲੇਖੇ 'ਚ ਨਾ ਰਹਿ ਜਾਓ।
ਫਿਰ ਪ੍ਰੈਸ਼ਰ ਹੀ ਹੈ ਜਦੋਂ ਆਮ ਲੋਕਾਂ ਤੇ ਦਬਸ਼
ਸਪਰਿੰਗ ਨੂੰ ਜਿੰਨਾ ਨੱਪੋਗੇ ਨਾ ਉਹਨਾਂ ਵੱਧ ਭੜਕੂਗਾ।
ਲੋਕਾਂ ਤੇ ਤੁਸੀਂ ਪ੍ਰੈਸ਼ਰ ਬਣਾ ਰਹੇ ਹੋ।
ਤੁਸੀਂ
ਤਾਂ ਪਿੰਡ 'ਚ ਆ ਕੇ ਘੇਰਦੇ ਹੋ ਆਪਦਾ।
ਕਿਵੇਂ ਦੱਸੋ ਇੱਕ ਮਿੰਟ।
ਉਹ ਪਿੰਡ 'ਚ ਆ ਕੇ ਦਬਾਅ ਪਾਉਂਦੇ ਤੁਸੀਂ ਤਾਂ।
ਹਾਂ ਦੱਸ ਕਾਕੇ, ਇੱਕ ਮਿੰਟ ਪੁੱਛ ਤੇ ਕੀ ਕਹਿੰਦੇ, ਦੱਸੀ।
ਅਨਾਉਂਸਮੈਂਟਾਂ ਹੋਈ ਜਾਂਦੀਆਂ।
ਹਾਂ ਨਹੀਂ, ਅਨਾਉਂਸਮੈਂਟ ਤਾਂ ਜਿਹਦੀ ਪਹਿਲਾਂ ਗੱਲ ਕੀਤੀ ਉਹ ਦੱਸੀ ਕੀ ਕਹਿੰਦਾ ਸੀਗਾ। ਹੁਣ ਕਿਉਂ ਲੁਕਦਾ? ਹੁਣ ਇੱਥੇ ਆ ਕੇ ਗੱਲ ਕਰ।
ਲੁਕਣ ਵਾਲੀ ਤਾਂ ਕੋਈ ਗੱਲ ਨਹੀਂ ਜੀ।
ਹਾਂ ਫਿਰ ਗੱਲ ਕਰੇ ਨਾ, ਹੁਣ ਸਿੱਧੀ ਗੱਲ ਕਰੇ ਨਾ, ਕੀ ਕਹਿੰਦਾ?
ਸਿੱਧੀ ਗੱਲ ਹੀ ਕਰ ਰਹੇ ਹਾਂ, ਲੁਕਣ ਵਾਲੀ ਕੀ ਗੱਲ ਹੈ?
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪ੍ਰਸ਼ਾਸਨ ਮਰਦਾਬਾਦ, ਮਰਦਾਬਾਦ, ਮਰਦਾਬਾਦ! ਪ੍ਰਸ਼ਾਸਨ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਇੱਥੋਂ ਦਾ ਘਟੀਆ
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਸੋ ਤੁਸੀਂ ਲਗਾਤਾਰ ਦੇਖ ਰਹੇ ਹੋ।
ਦੱਸ ਦਈਏ ਕਿ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਪਿੰਡ ਜਿਉਂਦ ਦੀਆਂ ਨੇ, ਜਿੱਥੇ ਸਵੇਰੇ ਬਠਿੰਡਾ ਪੁਲਿਸ ਕਿਸਾਨਾਂ ਨੂੰ ਰੋਕਣ ਲਈ ਪਿੰਡ ਜਿਉਂਦ ਪਹੁੰਚੀ ਸੀ। ਇਸ ਤੋਂ ਬਾਅਦ ਪੁਲਿਸ ਅਤੇ ਕਿਸਾਨਾਂ ਵਿਚਾਲੇ ਵੀ ਤਕਰਾਰ ਹੋਈ, ਜਿਸ ਤੋਂ ਬਾਅਦ ਪੁਲਿਸ ਨੂੰ ਵਾਪਸ ਮੁੜਨਾ ਪਿਆ। ਇਸ ਮੌਕੇ ਕਿਸਾਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਕਿਸਾਨਾਂ ਵੱਲੋਂ ਆਪਣੀਆਂ ਟਰਾਲੀਆਂ ਟੇਢੀਆਂ ਲਗਾ ਕੇ ਪੁਲਿਸ ਦੇ ਰਸਤਿਆਂ ਨੂੰ ਰੋਕ।
ਮਾਰਨਾ ਸਹੀ ਹੈ।
ਦੇਖੋ,
ਤੁਹਾਡਾ ਕਰਦਾ
ਸਾਡੀ ਡਿਊਟੀ ਹੈ।
ਲੋਕਾਂ ਦਾ ਰਾਜਾ ਸੀ, ਅਸੀਂ ਵੀ ਲੋਕ ਆ ਸਰ। ਅਸੀਂ ਆਪਦਾ ਕੰਮ ਵੀ ਕਰ ਨਹੀਂ ਦਿੰਦੇ ਸਾਨੂੰ।
ਤੇ ਫਿਰ ਸੜਕ ਰੋਕਣੀ।
ਫਿਰ ਤੁਸੀਂ ਉਹ ਘਰਾਂ 'ਚ ਵੜਦੇ ਹੋ, ਜਾਇਜ਼ ਜਾਇਜ਼ ਆ। ਕਾਹਦੇ ਦਾ
ਘਰਾਂ ਦੀ ਬੜ ਬੜ ਚੱਕੀ ਜਾਂਦੇ ਹੋ।
ਜੋ 4 ਵਜੇ ਛਾਪੇ ਮਾਰਦੇ ਉਹ ਜਾਇਜ਼ ਹੁੰਦਾ? ਕੰਧਾਂ ਟੱਪ ਕੇ ਵੜਦੇ ਹੋ ਘਰਾਂ 'ਚ ਲੋਕਾਂ ਦੇ। ਸਾਡੀ ਪੈਸੇ ਸਾਡੇ ਦੀ ਤੁਸੀਂ ਡਾਂਗਾਂ ਭਰਾਉਣੇ ਹੋ।